ਆਮ ਤੌਰ ਤੇ ਦੋਸਤੋ ਤੁਸੀਂ ਦੇਖਦੇ ਹੋ ਕਿ ਸਾਡੇ ਪੰਜਾਬ ਦੇ ਵਿੱਚ ਬੇਅਦਬੀ ਵਾਲੀਆਂ ਘਟਨਾ ਜਿਹੜੀਆਂ ਆਮ ਤੌਰ ਤੇ ਵਾਪਰਦੀਆਂ ਹੀ ਰਹਿੰਦੀਆਂ ਨੇ, ਪਰ ਉਹਨਾਂ ਵਿੱਚੋਂ ਕਿਤੇ ਨਾ ਕਿਤੇ ਇੱਕ ਕਾਰਨ ਹੋ ਸਕਦਾ ਜਿਨ੍ਹਾਂ ਦੇ ਵਿੱਚ ਅਸੀਂ ਵੀ ਮੌਜੂਦ ਹੁੰਦੇ ਹਾਂ। ਇਹ ਵੀਡੀਓ ਹੈ, ਇਹ ਉਹਨਾਂ ਭੈਣ ਭਰਾਵਾਂ ਨੂੰ ਸੰਕੇਤ ਦਿੰਦੀ ਹੈ ਜਿਹੜੇ ਸਾਡੇ ਗੁਰਸਿੱਖ ਫੈਮਿਲੀ ਪਰਿਵਾਰ ਦੇ ਵਿੱਚੋਂ ਹੁੰਦੇ ਹਨ ਜੀ। ਤੇ ਜ਼ਿਆਦਾਤਰ ਦੋਸਤੋ ਤੁਸੀਂ ਦੇਖਦੇ ਹੋ ਕਿ ਜਿਹੜੇ ਇੰਟਰਨੈਸ਼ਨਲ ਏਅਰਪੋਰਟਾਂ ਦੇ ਉੱਪਰ ਸਿਕਿਉਰਿਟੀ ਦੁਆਰਾ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਿਕਿਉਰਿਟੀ ਹੁੰਦੀ ਹੈ ਉਹਨਾਂ ਦੁਆਰਾ ਜਿਹੜੇ ਸਾਡੇ ਗੁਰਸਿੱਖ ਭਰਾਵਾਂ ਦੀ ਜਾਂ ਸਾਡੇ ਭੈਣਾਂ ਦੀ ਕਿਰਪਾਨ ਪਾਈ ਹੁੰਦੀ ਹੈ ਗਲੇ ਦੇ ਵਿੱਚ, ਤਾਂ ਉਹ ਲਹਾ ਲਈ ਜਾਂਦੀ ਹੈ। ਸਾਡੇ ਜ਼ਿਆਦਾਤਰ ਜਿਹੜੇ ਸਾਡੇ ਭੈਣ ਜਿਹੜੇ ਸਾਡੇ ਭਰਾ ਹੁੰਦੇ ਨੇ, ਉਹ ਗਲਤੀ ਕਿੱਥੇ ਕਰਦੇ ਨੇ? ਸਵਾਗਤ ਹੈ ਤੁਹਾਡਾ ਸਾਡੀ ਵੀਡੀਓ ਦੇ ਵਿੱਚ। ਤੇ ਆਮ ਤੌਰ ਤੇ ਦੋਸਤੋ ਤੁਸੀਂ ਦੇਖਦੇ ਹੋ ਕਿ ਸਾਡੇ ਪੰਜਾਬ ਦੇ ਵਿੱਚ ਬੇਅਦਬੀ ਵਾਲੀਆਂ ਘਟਨਾ ਜਿਹੜੀਆਂ ਆਮ ਤੌਰ ਤੇ ਵਾਪਰਦੀਆਂ ਹੀ ਰਹਿੰਦੀਆਂ ਨੇ, ਪਰ ਉਹਨਾਂ ਵਿੱਚੋਂ ਕਿਤੇ ਨਾ ਕਿਤੇ ਇੱਕ ਕਾਰਨ ਹੋ ਸਕਦਾ ਜਿਨ੍ਹਾਂ ਦੇ ਵਿੱਚ ਅਸੀਂ ਵੀ ਮੌਜੂਦ ਹੁੰਦੇ ਹਾਂ। ਪਰ ਹੁਣ ਤੁਸੀਂ ਗੌਰ ਰੱਖਣਾ ਸਾਡੀ ਵੀਡੀਓ ਦੇ ਵਿੱਚ, ਜੇ ਤੁਸੀਂ ਥੋੜੀ ਜਿਹੀ ਵੀਡੀਓ ਸਾਡੀ ਸਕਿਪ ਕਰਦੇ ਹੋ ਤਾਂ ਤੁਸੀਂ ਬਹੁਤ ਕੁਝ ਮਿਸ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲਬਾਤ ਅੱਗੇ ਸ਼ੁਰੂ ਕਰਦੇ ਹਾਂ, ਪਰ ਜੇ ਸਾਡੇ ਚੈਨਲ ਨੂੰ ਤੁਸੀਂ ਪਹਿਲਾਂ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਦਾ ਬਟਨ ਵੀ ਦਬਾ ਦਿਓ ਜੀ। ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਆਓ ਜੀ, ਸਾਡੀ ਜਿਹੜੀ ਇਹ ਵੀਡੀਓ ਹੈ ਇਹ ਉਹਨਾਂ ਭੈਣ ਭਰਾਵਾਂ ਨੂੰ ਸੰਕੇਤ ਦਿੰਦੀ ਹੈ ਜਿਹੜੇ ਸਾਡੇ ਗੁਰਸਿੱਖ ਫੈਮਿਲੀ ਪਰਿਵਾਰ ਦੇ ਵਿੱਚੋਂ ਹੁੰਦੇ ਹਨ ਜੀ। ਤੇ ਜ਼ਿਆਦਾਤਰ ਦੋਸਤੋ ਤੁਸੀਂ ਦੇਖਦੇ ਹੋ ਕਿ ਜਿਹੜੇ ਇੰਟਰਨੈਸ਼ਨਲ ਏਅਰਪੋਰਟਾਂ ਦੇ ਉੱਪਰ ਸਿਕਿਉਰਿਟੀ ਦੁਆਰਾ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਿਕਿਉਰਿਟੀ ਹੁੰਦੀ ਹੈ ਉਹਨਾਂ ਦੁਆਰਾ ਜਿਹੜੇ ਸਾਡੇ ਗੁਰਸਿੱਖ ਭਰਾਵਾਂ ਦੀ ਜਾਂ ਸਾਡੇ ਭੈਣਾਂ ਦੀ ਕਿਰਪਾਨ ਪਾਈ ਹੁੰਦੀ ਹੈ ਗਲੇ ਦੇ ਵਿੱਚ, ਤਾਂ ਉਹ ਲਹਾ ਲਈ ਜਾਂਦੀ ਹੈ। ਤਾਂ ਮੇਰੇ ਖਿਆਲ ਉਹ ਵੀ ਕਿਤੇ ਨਾ ਕਿਤੇ ਬੇਅਦਬੀ ਦਾ ਕਾਰਨ ਬਣਦੀ ਹੈ। ਬੇਸ਼ੱਕ ਸਾਨੂੰ ਉਹ ਬੋਲ ਦਿੰਦੇ ਨੇ ਕਿ ਜਿਹੜੀ ਤੁਹਾਡੀ ਕਿਰਪਾਨ ਅਸੀਂ ਗੁਰੂ ਘਰਾਂ ਦੇ ਵਿੱਚ ਏਦਾਂ ਅਸੀਂ ਪਹੁੰਚਾ ਦੇਣੀ ਕਿਸੇ ਵੀ ਜਰੀਏ, ਪਰ ਅਸਲ ਦੇ ਵਿੱਚ ਤੁਸੀਂ ਵੀ ਦੇਖਦੇ ਹੋ ਕਿ ਪਿੱਛੋਂ ਇਹ ਚੀਜ਼ ਦਾ ਸਾਡਾ ਕੋਈ ਸਬੂਤ, ਸਾਡੇ ਕੋਲ ਕੋਈ ਪ੍ਰੂਫ ਨਹੀਂ ਹੁੰਦਾ ਕਿ ਸਾਡੇ ਉੱਥੇ ਇਹ ਜਿਹੜਾ ਸਾਡੇ ਸਤਿਕਾਰਯੋਗ ਸਾਡੇ ਸ਼ਾਸਤਰ ਜਿਹੜੇ ਹੈਗੇ ਨੇ ਉੱਥੇ ਪਹੁੰਚੇ ਵੀ ਹਨ ਜਾਂ ਨਹੀਂ। ਤਾਂ ਕਿਤੇ ਨਾ ਕਿਤੇ ਉਹ ਕਾਰਨ ਜਿਹੜਾ ਬੇਅਦਬੀ ਦਾ ਉਹ ਅਸੀਂ ਵੀ ਬਣਦੇ ਹਾਂ। ਤੇ ਖਾਸ ਕਰਕੇ ਦੋਸਤੋ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਇਦਾਂ ਇਹਨੂੰ ਕੈਰੀ ਕਿੱਦਾਂ ਕਰ ਸਕਦੇ ਹਾਂ, ਕਿਉਂਕਿ ਸਿਰਫ ਤੁਹਾਡਾ ਦੋ ਤਿੰਨ ਘੰਟੇ ਦਾ ਸਫ਼ਰ ਹੈ। ਖਾਸ ਕਰਕੇ ਇੰਟਰਨੈਸ਼ਨਲ ਏਅਰਪੋਰਟਾਂ ਦੇ ਉੱਪਰ ਜਦੋਂ ਚੈਕਿੰਗ ਹੁੰਦੀ ਹੈ ਤਾਂ ਤੁਸੀਂ ਦੇਖਦੇ ਹੋ ਕਿ ਇੱਕ ਤਾਂ ਜਿਹੜਾ ਆਪਣਾ ਬੈਗ ਹੁੰਦਾ ਹੈ ਘੱਟੋ ਘੱਟ ਤੇਈ ਕਿਲੋ ਦੇ ਵਜ਼ਨ ਵਾਲਾ ਹੁੰਦਾ ਹੈ ਨਾ, ਤੁਸੀਂ ਉਹਦੇ ਵਿੱਚ ਕੈਰੀ ਕਰ ਸਕਦੇ ਹੋ। ਪਰ ਜ਼ਿਆਦਾਤਰ ਜਿਹੜੇ ਸਾਡੇ ਭੈਣ ਜਿਹੜੇ ਸਾਡੇ ਭਰਾ ਹੁੰਦੇ ਨੇ ਉਹ ਗਲਤੀ ਕਿੱਥੇ ਕਰਦੇ ਨੇ? ਗਲਤੀ ਕਰਨ ਦਾ ਸਾਡਾ ਕਾਰਨ ਇਹ ਹੁੰਦਾ ਕਿ ਜਿਹੜਾ ਸਾਡਾ ਕੈਰੀ ਬੈਗ ਹੁੰਦਾ ਹੈ, ਸਾਡੇ ਹੈਂਡ ਬੈਗ ਜਿਹਨੂੰ ਅਸੀਂ ਬੋਲ ਦਿੰਦੇ ਹਾਂ, ਉਹਦੇ ਵਿੱਚ ਅਸੀਂ ਮੇਰਾ ਖਿਆਲ ਆ ਵੀ ਜ਼ਿਆਦਾ ਤੋਂ ਜ਼ਿਆਦਾ ਸੱਤ ਕਿਲੋ ਦਾ ਜਿਹੜਾ ਵਜ਼ਨ ਅਸੀਂ ਲਿਜਾ ਸਕਦੇ ਹਾਂ, ਜਿਹਦੇ ਵਿੱਚ ਸਾਡੇ ਭੈਣ ਭਰਾ ਤੁਸੀਂ ਦੇਖਦੇ ਹੋ ਆਮ ਤੌਰ ਤੇ ਜਿਵੇਂ ਮੋਬਾਈਲ ਫੋਨ ਹੋ ਗਏ, ਸਾਡਾ ਲੋਡਿੰਗ ਦਾ ਸਮਾਨ ਜਿਹੜਾ ਹੋ ਗਿਆ, ਸਾਡਾ ਲੈਪਟਾਪ ਹੋ ਗਿਆ, ਸਾਡਾ ਚਾਰਜਰਸ ਹੋ ਗਿਆ, ਸਾਡਾ ਕੁਝ ਇਦਾਂ ਦਾ ਜਿਵੇਂ ਕੋਈ ਪਰਸ ਵਗੈਰਾ ਹੋ ਗਿਆ, ਅਸੀਂ ਵਿੱਚ ਉਹਦੇ ਪਾ ਲੈਂਦੇ ਹਾਂ ਨਾ। ਪਰ ਕਈ ਸਾਡੇ ਭੈਣ ਭਰਾ ਗਲਤੀ ਕਿੱਥੇ ਕਰ ਲੈਂਦੇ ਨੇ, ਜਿਹੜੀ ਸਾਡੇ ਗਲੇ ਵਿੱਚ ਕਿਰਪਾਨ ਪਾਈ ਹੁੰਦੀ ਆ ਅਸੀਂ ਉਹਨੂੰ ਉਹਦੇ ਵਿੱਚ ਪਾ ਲੈਂਦੇ ਹਾਂ, ਪਰ ਸਿਕਿਉਰਿਟੀ ਦੁਆਰਾ ਜਦੋਂ ਸਾਡਾ ਉਧਰੋਂ ਫਲਾਈਟ ਦਾ ਟਾਈਮ ਹੁੰਦਾ ਪਰ ਉਦੋਂ ਉਹ ਪਹਿਲਾਂ ਕਢਾ ਲੈਂਦੇ ਨੇ। ਇਸ ਕਰਕੇ ਤੁਸੀਂ ਇਦਾਂ ਦੀ ਗਲਤੀ ਬਿਲਕੁਲ ਵੀ ਨਹੀਂ ਕਰਨੀ। ਜੇਕਰ ਤੁਸੀਂ ਆਪਣੇ ਸ਼ਸਤਰ ਨੂੰ ਅਦਬ ਸਤਿਕਾਰ ਦੇ ਨਾਲ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਸਿਰਫ ਤੁਹਾਡਾ ਦੋ ਜਾਂ ਢਾਈ ਜਾਂ ਤਿੰਨ ਘੰਟਿਆਂ ਦਾ ਸਫ਼ਰ ਹੁੰਦਾ ਹੈ, ਕਿਉਂਕਿ ਉੱਥੋਂ ਤੱਕ ਤੁਹਾਨੂੰ ਜ਼ਰੂਰ ਉਹਨਾਂ ਨੇ ਤੁਹਾਡੇ ਸ਼ਸਤਰ ਜਿਹੜਾ ਜਾਂ ਤੁਹਾਡਾ ਸਮਾਨ ਟੋਟਲ ਜਿਹੜਾ ਹੈਗਾ ਤੁਹਾਡੇ ਤੱਕ ਪਹੁੰਚਾ ਦੇਣਾ। ਤੇ ਦੋਸਤੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਭੈਣ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। Thank you ਜੀ।